ਹਾਂਜੀ ਲੱਗ ਵੀ ਪੰਜਾਬ ਵਾਲਿਓ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਗੱਲਾਂ ਬਾਤਾਂ ਨਹੀਂ ਪੰਜਾਬ ਦੇ ਬੜੇ ਅਹਿਮ ਤੇ ਬਹੁਤ ਹੀ ਗੰਭੀਰ ਮੁੱਦੇ ਨੇ ਮੈਂ ਸੋਚਦਾ ਸੀ ਕਈ ਦਿਨਾਂ ਤੋਂ ਵੀ ਯਾਰ ਸਾਂਝੇ ਕੀਤੇ ਜਾਣ ਤੇ ਲੋਕਾਂ ਨੂੰ ਦੱਸੇ ਜਾਣ ਪਰ ਸਮਾਂ ਨਹੀਂ ਲੱਗਿਆ ਅੱਜ ਸਮਾਂ ਬਣਿਆ ਸੋ ਤੁਹਾਡੇ ਸਨਮੁਖ ਮੈਂ ਉਹ ਸਾਰੀਆਂ ਗੱਲਾਂ ਰੱਖ ਰਿਹਾ ਮੇਰਾ ਵੀ ਤੁਹਾਨੂੰ ਮੈਂ ਬਹੁਤ ਘੱਟ ਸਮਿਆਂ ਤੇ ਗੱਲ ਕਹਿਣਾ ਕਿ ਇਸ ਗੱਲ ਨੂੰ ਸਾਂਝਾ ਕਰ ਦਿਓ ਮੈਂ ਉਹੀ ਗੱਲਬਾਤ ਹਮੇਸ਼ਾ ਸਾਂਝੀ ਕਰਨ ਲਈ ਕਹਿੰਦਾ ਜਿਹੜੀ ਗੱਲਬਾਤ ਦਾ ਸਾਡੇ ਲੋਕਾਂ ਤੱਕ ਪੰਜਾਬ ਦੇ ਘਰ ਘਰ ਤੱਕ ਪੰਜਾਬ ਦੇ ਚੁੱਲਿਆਂ ਤੱਕ ਸਾਡੀ ਜਵਾਨੀ ਤੱਕ ਕਿਸਾਨਾਂ ਤੱਕ ਮਿਹਦੂਰਾਂ ਤੱਕ ਸਾਡੀਆਂ ਬੀਬੀਆਂ ਬੱਚਿਆਂ ਤੱਕ ਪਹੁੰਚਣਾ ਲਾਜ਼ਮੀ ਹੋਏ ਮੈਂ ਉਹੀ ਵਿਸ਼ਾ ਕਹਿੰਦਾ ਭਰਾਓ ਮਸਲਾ ਬਹੁਤ ਗੰਭੀਰਾ ਤੇ ਸਾਂਝੇ ਕਰਦੇ ਜਾਓ ਤੇ ਜਦੋਂ ਮੇਰੀ ਗੱਲਬਾਤ ਨੂੰ ਸ਼ੁਰੂ ਤੋਂ ਲੈ ਕੇ ਸੁਣਨਾ ਸ਼ੁਰੂ ਕਰੋਗੇ ਨਾ ਤੇ ਅਖੀਰ ਤੱਕ ਸੁਣਦੇ ਜਾਓ ਜੁੜੇ ਰਹੋ ਮਸਲੇ ਕਾਫੀ ਨੇ ਆਪਾਂ ਕਈ ਵਾਰੀ ਊਟ ਪਟਾਂਗ ਜੀਆਂ ਗੱਲਾਂ ਸੁਣੀ ਵੀ ਜਾਂਦੇ ਹੁੰਨੇ ਆ ਜਿਦੇ ਨਾ ਕੋਈ ਸਿਰ ਹੁੰਦਾ ਨਾ ਕੋਈ ਮੂੰਹ ਨਾ ਮੱਥਾ ਨਾ ਕੋਈ ਲੱਤ ਨਾ ਬਾਹ ਉਹ ਆਪਾਂ ਸਾਂਝੀਆਂ ਵੀ ਕਰੀ ਜਾਂਦੇ ਆ ਸੋ ਤਾਂ ਨੂੰ ਬੇਨਤੀ ਆ ਕਿ ਇਸ ਗੰਭੀਰ ਮੁੱਦਿਆਂ ਨੂੰ ਧਿਆਨ ਦੇ ਨਾਲ ਸੁਣਨਾ ਵੀ ਪੰਜਾਬ ਦੀ ਬਰਬਾਦੀ ਜਿਵੇਂ ਮੈਂ ਉੱਪਰ ਲਿਖਿਆ ਵੀ ਪੰਜਾਬ ਦੀ ਬਰਬਾਦੀ ਕਿਵੇਂ ਹੋ ਰਹੀ ਆ ਤੇ ਕੌਣ ਕਰ ਰਿਹਾ ਅੱਜ ਕਾਫੀ ਮਸਲੇ ਨੇ ਉਹ ਚਾਹੇ ਪੰਜਾਬ ਦਾ ਪੈਸਾ ਕਿਵੇਂ ਬਰਬਾਦ ਕੀਤਾ ਜਾ ਰਿਹਾ ਪੰਜਾਬ ਦੀਆਂ ਜਾਇਦਾਦਾਂ ਕਿਵੇਂ ਵੇਚੀਆਂ ਜਾ ਰਹੀਆਂ ਨੇ ਪੰਜਾਬ ਦੇ ਬਹੁਤ ਥਾਵਾਂ ਦੇ ਉੱਤੇ ਜਿਹੜੀਆਂ ਜੇ ਨਵੀਆਂ ਗੱਲਾਂ ਪਤਾ ਲੱਗੀਆਂ ਨੇ ਹੁਣ ਕਿ ਕਿਵੇਂ ਕਿਵੇਂ ਬਾਹਰਲੇ ਬੰਦੇ ਆ ਕੇ ਨੌਕਰੀਆਂ ਦੇ ਕਾਬਜ ਹੋ ਰਹੇ ਨੇ ਕਿਵੇਂ ਪੰਜਾਬ ਦਾ ਖਜ਼ਾਨਾ ਲੁੱਟ ਕੇ ਦਿੱਲੀ ਲਿਜਾਇਆ ਜਾ ਰਿਹਾ ਕਿਵੇਂ ਦਿੱਲੀ ਦੇ ਬੰਦਿਆਂ ਨੂੰ ਪੰਜਾਬ ਦੇ ਉੱਤੇ ਬਿਠਾਇਆ ਜਾ ਰਿਹਾ ਕਿਵੇਂ ਪੰਜਾਬ ਦੇ ਲੋਕਾਂ ਨਾਲ ਧੋਖਾ ਹੋ ਰਿਹਾ ਤੇ ਕਿਵੇਂ ਪੰਜਾਬ ਦੀ ਬਰਬਾਦੀ ਕੀਤੀ ਜਾ ਰਹੀ ਹੈ ਭਰਾਵੋ ਇਹ ਗੱਲਾਂ ਸਾਰੀਆਂ ਮੈਂ ਧਿਆਨ ਦੇ ਨਾਲ ਸੁਣ ਲੈਣਾ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਮੈਂ ਫਿਰ ਬੇਨਤੀ ਕਰਦਿਆ ਕਿ ਇਹ ਮੇਰੀ ਗੱਲ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਨਾ ਤੇ ਇਹਨੂੰ ਨਾਲ ਦੀ ਨਾਲ ਸਾਂਝੇ ਵਾਲਾ ਆਪਣਾ ਤੁਹਾਡੇ ਕੋਲੇ ਵਟਣਾ ਉਹਦੇ ਤੁਰੇ ਜਾਏ ਤਾਂ ਕਿ ਸਾਰੇ ਪੰਜਾਬੀਆਂ ਦਾ ਦਿਮਾਗ ਖੁੱਲੇ ਅਸੀਂ ਦਨੇ ਫਿਰਦੇ ਰਹਿੰਦੇ ਆ ਉਹਦੇ ਵਿਆਹ ਤੇ ਵਾਗ ਗਏ ਉਹਦੇ ਭੋਗ ਤੇ ਵਾਗ ਗਏ ਅਰ ਜੇ ਅੱਜ ਦੇ ਐਸਕ ਵਾਲੇ ਲਾ ਕੇ ਦੋ ਕੁ ਪੈਗ ਤੇ ਵੋਲੇ ਜੇ ਹੋ ਕੇ ਸੌ ਜਾਂਦੇ ਆ ਗੁੱਸਾ ਨਾ ਕਰਿਓ ਗੁੱਸਾ ਨਾ ਕਰੋ ਬਾਹਲੇ ਵਾਰੀ ਮੇਰੇ ਜਦੋਂ ਮੇਰਾ ਮੈਂ ਖੁਦ ਮੈਨੂੰ ਲੱਗਾ ਮੈਂ ਕਦੇ ਕਮਲਾ ਨਾ ਹੋ ਜਾ ਏਨਾ ਦਿਮਾਗ ਮੇਰਾ ਪਟਨ ਵਾਲਾ ਹੋ ਜਾਂਦਾ ਸੋਚ-ਸੋਚ ਕੇ ਨਾ ਬੋਝ ਬਣ ਜਾਂਦਾ ਰੋਜ਼ ਇੰਨੀਆਂ ਗੱਲਾਂ ਸੁਣਦਾ ਵੀ ਆਹ ਵੀ ਪੰਜਾਬ ਨਾਲ ਹੋ ਗਿਆ ਆਹ ਪੰਜਾਬ ਨਾਲ ਹੋ ਗਿਆ ਐ ਹੋ ਰਿਹਾ ਆਹ ਨਸਾਨ ਹੋਊਗਾ ਤਾ ਮੇਰੀ ਬੇਨਤੀ ਆ ਭਰਾਵੋ ਕਿ ਮੈਂ ਜਿਹੜੀਆਂ ਗੱਲਾਂ ਕਈ ਵਾਰੀ ਤੁਹਾਨੂੰ ਬੁੱਝਣ ਕਹਿ ਦਿੰਨਾ ਜਾਂ ਹੋਰ ਗੱਲਾਂ ਕਹਿ ਦਿੰਨਾ ਉਹ ਫਿਰ ਗੁੱਸੇ 'ਚ ਗੱਲਾਂ ਨਿਕਲਦੀਆਂ ਨੇ ਕਿ ਇੰਨਾ ਮੱਥਾ ਮਾਰਨ ਦੇ ਬਾਵਜੂਦ ਵੀ ਗੱਲਾਂ ਨੂੰ ਸੁਣਦੇ ਕਿਉਂ ਨਹੀਂ ਸਮਝਦੇ ਕਿਉਂ ਨਹੀਂ ਲੋ ਆਪਾਂ ਮੁੱਦੇ ਤੇ ਆਉਂਦੇ ਆ ਸੁਣ ਲਿਓ ਹੁਣ ਪਹਿਲਾ ਮੁੱਦਾ ਧਿਆਨ ਨਾਲ ਸੁਣ ਲਿਓ ਸਾਡੀ ਬੁਨਿਆਦ ਸਾਡੀ ਨੀਂਹ ਸਾਡੀ ਜੜ ਸਿੱਖਿਆ ਹੁੰਦੀ ਹੈ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀਗਾ ਕਿ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਜੇ ਵਿਦਿਆਰਥੀ ਵਿਚਾਰਿਆ ਜਾਵੇ ਗਿਆਨ ਨੂੰ ਹਾਸਲ ਕੀਤਾ ਜਾਵੇ ਤਾਂ ਪਰਪਕਾਰੀ ਹੁੰਦੀ ਹੈ ਕੌਮਾਂ ਲਈ ਨਸਲਾਂ ਲਈ ਲੋਕਾਂ ਲਈ ਖਿੱਤੇ ਲਈ ਪਰ ਸਾਡੀ ਸਿੱਖਿਆ ਸਾਡੀ ਵਿਦਿਆ ਦੇ ਉੱਤੇ ਬਹੁਤ ਵੱਡਾ ਹਮਲਾ ਹੋ ਰਿਹਾ ਜਿਵੇਂ ਅਸੀਂ ਲਗਾਤਾਰ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਕਰ ਰਹੇ ਹਾਂ ਹੁਣ ਬਾਹਰ ਸੱਜਣ ਦੇ ਸੜਕੀ ਤੁਰ ਜਾਣਗੇ ਪਤਾ ਨਹੀਂ ਕਿਹੜੀ ਐਜੂਕੇਸ਼ਨ ਪਾਲਿਸੀ ਦੀ ਗੱਲ ਤੋਂ ਰਿਲੀ ਸੁਣ ਲਿਓ ਤੁਹਾਡੇ ਬੱਚੇ ਤੁਹਾਡੇ ਜਵਾਗ ਸਕੂਲਾਂ ਚ ਪੜ ਰਹੇ ਆ ਉਹਨਾਂ ਨੇ ਕਾਲਜਾਂ ਚ ਪੜਨਾ ਯੂਨੀਵਰਸਿਟੀਆਂ ਜਾਣਾ ਜਾਂ ਅੱਜ ਯੂਨੀਵਰਸਿਟੀਆਂ ਕਾਲਜਾਂ ਚ ਪੜ ਰਹੇ ਆ ਸਿੱਖਿਆ ਬਣਾਤੇ ਕੁਝ ਨਹੀਂ ਹੈਗਾ ਪਰ ਉਹ ਸਿੱਖਿਆ ਕਿਹੋ ਜੀ ਹੋਣੀ ਚਾਹੀਦੀ ਤੇ ਕਿਹੋ ਜੀ ਕੀਤੀ ਜਾ ਰਹੀ ਹੈ ਬੜਾ ਗੰਭੀਰ ਮਸਲਾ ਜਿਹੜਾ ਕਿਸੇ ਅਖਬਾਰਾਂ ਨੇ ਨਹੀਂ ਠਾਇਆ ਮਾਣੀ ਮੋਟੀ ਕੋ ਡੱਬੀ ਕੋ ਸੁਰਖੀ ਲਾਤੀ ਕਿਸੇ ਆ ਮੀਡੀਆ ਨੇ ਨਹੀਂ ਠਾਇਆ ਅਗਲੋ ਚਾਇਆ ਜੋੜਾ ਕਿਹੜਾ ਆਪਣੇ ਗੁਰੜ ਪੀ ਜਾ ਆਪਣੇ ਕੋਲੜ ਪੀ ਜਾ ਉਹਦੀਆਂ ਖਬਰਾਂ ਚ ਲਾਈ ਜਾਂਦੇ ਆ ਉਹਨਾਂ ਤਲਾਕ ਹੋ ਗਿਆ ਜੀ ਉਹਨਾਂ ਦਾ ਜੀ ਜਵਾਖ ਜੰਮ ਪਿਆ ਉਹਨਾਂ ਦੇ ਜੀ ਉਹ ਜੀ ਦੇਸ਼ ਛੱਡ ਕੇ ਭੱਜ ਗਏ ਜੀ ਉਹਨਾਂ ਨੂੰ ਧਮਕੀਆਂ ਆ ਗਈਆਂ ਜੀ ਇਹ ਜਿਹੀਆਂ ਗੱਲਾਂ ਚਲਾਉਣ ਨੂੰ ਮੀਡੀਆ ਕੋਲ ਬਾਧੂ ਸਮਾਂ ਹੈ ਪਰ ਜੋ ਸਾਡੀ ਸਿੱਖਿਆ ਦੇ ਨਾਲ ਸਾਡੇ ਪਾਣੀਆਂ ਦੇ ਨਾਲ ਸਾਡੀ ਰਾਜਧਾਨੀ ਨਾਲ ਸਾਡੇ ਹੱਕਾਂ ਦੇ ਨਾਲ ਜੋ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਪੰਜਾਬ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਲੋਕਾਂ ਨੂੰ ਖਤਮ ਕੀਤਾ ਜਾ ਰਿਹਾ ਉਹ মিডিਆ ਵਾਲੋ ਉਹ ਤੁਸੀਂ ਤੀਜਾ ਨਿਤਰੋਂ ਤੁਹਾਡਾ ਫਰਜ਼ ਬਣਦਾ ਇਹਨਾਂ ਮੁੱਦਿਆਂ ਨੂੰ ਬਾਹਰ ਨਾਲ ਲੋਕਾਂ ਦੇ ਲੈ ਕੇ ਜਾਣਾ ਕਿਹੜੇ ਗੁੱਲੜ ਪੀਜੇ ਕਿਹੜੇ ਕੁੱਲੜ ਪੀਜੇ ਪਤਾ ਨਹੀਂ ਕਿੱਧਰ ਨੂੰ ਤੁਸੀਂ ਲਈ ਫਿਰਦੇ ਹੋ ਗੱਲਾਂ ਨੂੰ ਉਹਦੀ ਉਹਦੀ ਮੱਜ ਨੇ ਕੱਟਾ ਦੇਤਾ ਉਹਦਾ ਖੰਭਾ ਡਿੱਗ ਪਿਆ ਉਹਦੀਆਂ ਤਾਰਾਂ ਢਲੀਆਂ ਹੋ ਗਈਆਂ ਉਹਦਾ ਟਰਾਂਸਫਾਰਮ ਸੜ ਗਿਆ ਯਾਰ ਕਿਹੇ ਜਿਹੀਆਂ ਖਬਰਾਂ ਦਿਖਾਉਨੇ ਹੋ ਯਾਰ ਆ 180 ਬੰਦੇ ਸੀਗੇ ਹੁਣ ਕੱਟ ਗਏ ਇਹ ਪਤਾ ਨਹੀਂ ਕਿਹੜੀ ਸਖਿਆ ਨੀਤੀ ਦੀ ਗੱਲ ਕਰਨ ਲੱਗਾ ਅੱਜ ਤਾਂ ਸਾਡੇ ਝਗਾਟ ਹੈ ਕੰਮ ਦੀ ਗੱਲ ਸੁਣਨੀ ਨਹੀਂ ਬਾਦੂ ਦੂਜਾ ਲੁੱਚੀਆਂ ਰੀਲਾ ਦੇਖ ਲੋ ਲੁੱਚੇ ਜੋੜੇ ਸੁਣੀ ਜਾਓ ਕਿ ਆ ਬਲੌਗਰ ਆ ਗਿਆ ਫਲਾਨਾ ਕੋਈ ਕਹਿੰਦਾ ਮੈਂ ਇਹਦੇ ਘਰ ਵਾਲੀ ਨੂੰ ਲੈ ਕੇ ਰਸੋਈ 'ਚ ਵੜ ਜਾਂਦਾ ਕੋਈ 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 ਆਪਣੇ ਕਮਰੇ ਚ ਵੱਡ ਜਾਂਦਾ ਆਪਣੇ ਬੈਡਾਂ ਤੇ ਕੋਈ ਉਹ ਤੋਂ ਦੇਖੀ ਜਾਂਦੇ ਵੀ ਮੈਂ ਆਪਣੀ ਘਰ ਵਾਲੀ ਨਾਲ ਜੀ ਅਸੀਂ ਚਾਹ ਬਣਾਉਨੇ ਆ ਜੀ ਅਸੀਂ ਰੋਟੀ ਨੂੰ ਪਕਾਉਨੇ ਆ ਜੀ ਅਸੀਂ ਆਟਾ ਗੁੰਨਦੇ ਆ ਉਹ ਜਾ ਕੋ ਦੇਖੀ ਜਾ ਕਰੋ ਕੰਮ ਦੀਆਂ ਗੱਲਾਂ ਨਹੀਂ ਆਪਾਂ ਸੁਣਨੀਆਂ ਹੁੰਦੀਆਂ ਸੋ ਮੈਂ ਜਿਹੜੀ ਗੱਲ ਕਰ ਰਿਹਾ ਕਿ ਸੈਂਟਰ ਨੇ ਇੱਕ ਫਰਮਾਨ ਜਾਰੀ ਕਰਤਾ ਕਿ ਹੁਣ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਉਹਦੇ ਵਿੱਚ ਵੀ ਸੀ ਜਿਹੜਾ ਲੱਗਦਾ ਵਾਈਸ ਚਾਂਸਲਰ ਉਹ ਸੈਂਟਰ ਲਾਇਆ ਕਰੂਗਾ ਸਾਡਾ ਸਤੌਜ ਵਾਲਾ ਮਹਾਰਾਜ ਕਹਿੰਦਾ ਹੁੰਦਾ ਸੀਗਾ ਇਹਨ ਇੱਕ ਵਾਰੀ ਵਿਧਾਨ ਸਭਾ 'ਚ ਕਿਹਾ ਮਤਾ ਵੀ ਲਿਆਂਦਾ ਕਿ ਯੂਨੀਵਰਸਿਟੀਆਂ ਦੇ ਚਾਂਸਲਰ ਹੁਣ ਮੁੱਖ ਮੰਤਰੀ ਹੋਇਆ ਕਰਨਗੇ ਅਗਲੇ ਨੇ ਉੱਥੋਂ ਵੀ ਛੱਡੋ ਉਹ ਕਹਿੰਦੇ ਹੁਣ ਇਹ ਸੂਬਿਆਂ ਕੋਲੇ ਅਧਿਕਾਰ ਵੀ ਖੋਹ ਲੈਣੇ ਆ ਵੀ ਯੂਨੀਵਰਸਿਟੀ ਦਾ ਚਾਂਸਲਰ ਵੀਸੀ ਵਾਈਸ ਚਾਂਸਲਰ ਸੈਂਟਰ ਲਾਊਗਾ ਹੁਣ ਕੋਈ ਪੜਿਆ ਲਿਖਿਆ ਹੋਣਾ ਜ਼ਰੂਰੀ ਨਹੀਂ ਕੋਈ 10 ਸਾਲ ਦਾ 15 ਸਾਲ ਦਾ ਤਜਰਬਾ ਹੋਣਾ ਉਹਦੇ ਕੋਲ ਯੂਨੀਵਰਸਿਟੀ ਦਾ ਕੋਈ ਉਹ ਪ੍ਰੋਫੈਸਰ ਆ ਉਹ ਲੈਕਚਰ ਆ ਰਾਇ ਕੋਈ ਜ਼ਰੂਰੀ ਨਹੀਂ ਕੋਈ ਵੀ ਕਾਰਖਾਨੇ ਵਾਲਾ ਕੋਈ ਵੀ ਪੂੰਜੀਪਤੀ ਕੋਈ ਵੀ ਕਾਰਪੋਰੇਟ ਕੋਈ ਵੀ ਹਵਾਨੀਆਂ ਡਾਨੀਆਂ ਦਾ ਬੰਦਾ ਜਿਹਨੂੰ ਮਰਜ਼ੀ ਲੈ ਕੇ ਸੈਂਟਰ ਚ ਆਉਗੀ ਬੀਸੀ ਲਾ ਦੂਗੀ ਇਹ ਅਗਲੇ ਨੇ ਪ੍ਰਮਾਣਚਾਰੀ ਕਰਤਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹਦਾ ਲਗਾਤਾਰ ਸੀ ਵਿਰੋਧ ਕੀਤਾ ਅਪਾਰ ਆਈਡੀ ਦਾ ਮੁੱਦਾ ਉਠਿਆ ਮੈਂ ਲੋਕਾਂ ਨੂੰ ਸਮਝਾਇਆ ਮੱਥਾ ਮਾਰਿਆ ਵੀ ਅਪਾਰ ਆਈਡੀ ਬਣਾਉਣ ਲਈ ਸੈਫਟੀ ਨਾ ਦਿਓ ਲੋਕ ਮੇਰੇ ਨਾਲ ਉਲਝਦੇ ਰਹੇ ਇਹ ਬਿਨਾਂ ਗੱਲ ਤੋਂ ਗਮਰਾ ਕਰਦਾ ਨਹੀਂ ਮੈਂ ਫਿਰ ਕਹਿੰਦਾ ਉਹ ਕਹਿੰਦੇ ਆ ਕਿ ਤੁਹਾਡੇ ਬੱਚਿਆਂ ਦੇ ਦਿਮਾਗ ਨੂੰ ਕੰਟਰੋਲ ਕਰਨਾ ਹੈ ਕਾਬੂ ਚ ਕਰਨਾ ਹੈ ਉਹ ਸਿੱਖਿਆ ਰਾਹੀਂ ਕਰੋ ਸਿੱਖਿਆ ਰਾਹੀਂ ਕਰੋ ਐਜੂਕੇਸ਼ਨ ਰਾਹੀਂ ਕਰੋ ਜੋ ਐਜੂਕੇਸ਼ਨ ਸਕੂਲਾਂ ਦੇ ਵਿੱਚ ਉਹ ਜੀ ਪੜ੍ਹਾਓ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਉਹ ਜੀ ਸਿੱਖਿਆ ਪੜ੍ਹਾਓ ਜਿਹਦੇ ਨਾਲ ਇਹਨਾਂ ਦੇ ਜਵਾਕਾਂ ਦੇ ਦਿਮਾਗਾਂ ਤੇ ਸੇਤਾਂ ਤੇ ਕਿਵੇਂ ਕੰਟਰੋਲ ਕਰਨਾ ਹੈ ਇਸ ਕਰਕੇ ਭਰਾਵੋ ਵੀਸੀ ਵਾਈਸ ਚਾਂਸਲਰ ਨੂੰ ਸੈਂਟਰ ਲਾਊਗਾ ਔਰ ਤਾਵਾ ਲਾਡੂ ਸਰਕਾਰ ਨੇ ਇਸ ਸੈਂਟਰ ਦੇ ਧੱਕੇ ਦੇ ਖਿਲਾਫ ਰੈਜੂਲੇਸ਼ਨ ਲਿਆਂਦਾ ਮਤਾ ਲਿਆਂਦਾ ਵਿਧਾਨ ਸਭਾ ਦੇ ਚ ਮੁੱਖ ਮੰਤਰੀ ਨੇ ਬੋਲਿਆ ਸਿੱਖਿਆ ਮੰਤਰੀ ਨੇ ਬੋਲਿਆ ਤਮ ਲੱਡੂ ਦੇ ਨੇ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਇਹ ਨਹੀਂ ਮੰਨਾਂਗੇ ਤੇ ਪੰਜਾਬ ਦਾ ਸਤੌਜ ਲੱਗ ਪੌੜੀ ਸੰਖ ਤੇ ਆ ਜਿਹੜਾ ਚੁਟਕਲੇ ਬਾਜ ਬੰਦਾ ਚੁੱਪੀ ਕਰਕੇ ਘੁੰਗਣੀ ਪਾ ਗਿਆ ਚੁੱਕ ਕਰਕੇ ਬੁੱਲੀ ਕੁਝ ਨਹੀਂ ਕਿ ਸਿੱਖਿਆ ਮੰਤਰੀ ਦਾ ਬਿਆਨ ਨਹੀਂ ਕਿਸੇ ਇਹਨਾਂ ਦੇ ਮੰਤਰੀ ਐਮ ਐਲ ਏ ਦਾ ਬਿਆਨ ਨਹੀਂ ਕਿਸੇ ਮੁੱਖ ਮੰਤਰੀ ਦਾ ਬਿਆਨ ਨਹੀਂ ਭਰਾਵੋ ਹੁਣ ਪ੍ਰੋਫੈਸਰ ਲੱਗਣ ਲਈ ਕੋਈ ਪੜ੍ਹਾਈ ਦੀ ਲੋੜ ਨਹੀਂ ਕੋਈ ਕੋਰਸ ਕਰਨ ਦੀ ਲੋੜ ਨਹੀਂ ਕੋ ਡਿਗਰੀ ਲੈਣ ਦੀ ਲੋੜ ਨਹੀਂ ਤੁਸੀਂ ਫੰਡ ਰੇਜ ਕਰੋਗੇ ਪ੍ਰੋਫੈਸਰ ਲੱਗ ਜਾਓਗੇ ਜਿਹੜੀ ਮਰਜ਼ੀ ਯੂਨੀਵਰਸਿਟੀ ਕਾਲਜ ਲੱਗ ਜਾਓਗੇ ਇਹ ਨਵੀਂ ਸਿੱਖਿਆ ਨੀਤੀ ਦੀ ਮੈਂ ਗੱਲ ਕਰ ਰਿਹਾ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ 2020 ਚ ਲੈ ਕੇ ਆਏ ਆ ਕਿ ਕੀ ਕੀ ਸੋਣ ਨਾਲ ਬਾਪੜ ਰਿਹਾ ਉਹ ਕਹਿੰਦੇ ਕੋਈ ਲੋੜ ਨਹੀਂ ਇੱਕ ਜਗਦੀਸ਼ ਕੁਮਾਰ ਹੈ ਇਹਨਾਂ ਦਾ ਉਹ ਲਿਖਦਾ ਕਹਿੰਦਾ ਜਿਹੜੇ ਬੰਦੇ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਕਰਦੇ ਉਹ ਦੇਸ਼ ਵਿਰੋਧੀ ਨੇ ਉਹ ਨਲਾਇਕ ਨੇ ਉਹ ਵਸਤੀਵਾਦੀ ਲੋਕ ਨੇ ਕਹਿੰਦਾ ਕੋਈ ਲੋੜ ਨਹੀਂ ਉਹਨੇ ਇੱਕ ਆਰਟੀਕਲ ਲਿਖਿਆ ਬਹੁਤ ਵੱਡਾ ਕਹਿੰਦਾ ਕੋਈ ਲੋੜ ਨਹੀਂ ਯੂਨੀਵਰਸਿਟੀਆਂ ਦੇ ਵਿੱਚ ਸਿੱਖਿਆ ਆਪਣਾ ਸਾਇੰਸ ਪੜਾਉਣ ਦੀ ਇਤਿਹਾਸ ਪੜਾਉਣ ਦੀ ਯੂਨੀਵਰਸਿਟੀਆਂ ਸਿਰਫ ਨੌਕਰੀ ਪੈਦਾ ਨੌਕਰੀ ਕਰਨ ਵਾਲੇ ਬੰਦੇ ਪੈਦਾ ਕਰਨ ਗੀਆਂ ਸੋ ਇਹ ਇਹ ਇੱਕ ਬਹੁਤ ਵੱਡਾ ਹਮਲਾ ਹੈ ਜਿਹੜਾ ਸਾਨੂੰ ਸਮਝ ਨਹੀਂ ਲੱਗ ਰਿਹਾ ਦੇਖੋ ਸਿੱਖਿਆ ਦੀ ਕੀ ਗੱਲ ਹੈ ਮੈਂ ਆਪਾਂ ਗੱਲ ਕਰਦੇ ਆਂ ਅੰਗਰੇਜ਼ਾਂ ਦੀ ਇੱਕ ਧਾਰਨਾ ਤੁਹਾਨੂੰ ਸਮਝਾ ਦੇਣਾ ਹੈ ਅੰਗਰੇਜ਼ਾਂ ਨੇ ਆਉਣਸਾਰ ਜਦੋਂ ਪੰਜਾਬ ਤੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਸਭ ਤੋਂ ਜ਼ਿਆਦਾ ਸਿੱਖਿਆਤ ਲੋਕ ਪੜ੍ਹਾਈ ਦੇ ਵਿੱਚ ਸਭ ਤੋਂ ਉੱਪਰ ਦਰਜੇ ਦੇ ਉੱਤੇ ਪੰਜਾਬ ਦੇ ਲੋਕ ਨੇ ਇਹਨਾਂ ਨੂੰ ਕੰਟਰੋਲ ਕਿਵੇਂ ਕਰਨਾ ਕਾਬੂ ਕਿਵੇਂ ਕਰਨਾ ਗੁਲਾਮ ਲੰਮਾ ਸਮਾਂ ਕਿਵੇਂ ਬਣਾ ਕੇ ਰੱਖਣਾ ਉਹ ਕਹਿੰਦੇ ਨੇ ਸਿੱਖਾਂ ਦੇ ਕੰਟਰੋਲ ਕਰੋ ਉਸ ਵੇਲੇ ਅੰਗਰੇਜ਼ ਨੇ ਗਣਾਸੇ ਦੇ ਜਿਹੜਾ ਮਾਰੂਥਿਆਰ ਸੀ ਜੇ ਕੋਈ ਜਮ੍ਹਾਂ ਕਰਾਉਂਦਾ ਅੰਗਰੇਜ਼ਾਂ ਕੋਲੇ ਦੋ ਆਨੇ ਜੇ ਹੁਕ ਕਾਇਦਾ ਜਮਾ ਕਰਾਉਂਦਾ ਨਾ ਊੜੇ ਆੜੇ ਵਾਲਾ ਉਹਦੇ 6 ਆਨੇ ਨਾਮ ਦਿੰਦੇ ਸੀ ਗੋਰੇ ਅੰਗਰੇਜ਼ ਸਿੱਖਿਆ ਦੇ ਉੱਤੇ ਹਰ ਜਿਹੜੀ ਕੋਈ ਵੀ ਵੱਡੀ ਧਿਰ ਆਉਂਦੀ ਐ ਜਿਹਨੇ ਦੂਜੀ ਧਿਰ ਨੂੰ ਜਾਂ ਲੋਕਾਂ ਨੂੰ ਧਰਤੀ ਨੂੰ ਗੁਲਾਮ ਬਣਾ ਕੇ ਰੱਖਣਾ ਉਹ ਸਭ ਤੋਂ ਪਹਿਲਾਂ ਉਹਦੇ ਸਿੱਖਿਆ ਦੇ ਉੱਤੇ ਕਾਬੂ ਪਾਉਂਦੇ ਨੇ ਤੁਹਾਡਾ ਇਤਿਹਾਸ ਕਿਵੇਂ ਬਦਲਣਾ ਕਿਤਾਬਾਂ ਚੋਂ ਤੁਹਾਡਾ ਸਾਇਤ ਕਿਵੇਂ ਬਦਲਣਾ ਆਡੇ ਯੋਧਿਆਂ ਨੂੰ ਕਿਵੇਂ ਖਲਨਾਇਕ ਬਣਾ ਕੇ ਪੇਸ਼ ਕਰਨਾ ਹੈ ਆਪਣੇ ਜਿਹੜੇ ਨਿਖਿੱਧ ਇਹਨਾਂ ਦੇ ਬੰਦੇ ਨੂੰ ਨਾਇਕ ਕਿਵੇਂ ਬਣਾ ਕੇ ਪੇਸ਼ ਕਰਨਾ ਹੈ ਜਦੋਂ ਇਹਨਾਂ ਦੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਚਾਂਸਲਰ ਪੰਚ ਚਾਂਸਲਰ ਹੋਗੇ ਆਪਣੇ ਇਹਨਾਂ ਦੇ ਪ੍ਰੋਫੈਸਰ ਹੋਗੇ ਭਰਾਵੋ ਇਹ ਸਾਰੀਆਂ ਗੱਲਾਂ ਉੱਥੇ ਜਾ ਕੇ ਇਹਨਾਂ ਨੇ ਫਿਰ ਆਪਣੇ ਮੁਤਾਬਕ ਹੀ ਸਾਰਾ ਕੁਝ ਢਾਲ ਦੇਣਾ ਹੈ ਜਿਹੜੇ ਅੱਜ ਆਪਾਂ ਮਾਣ ਕਰਦੇ ਆ ਨਾ ਕਿ ਸਾਡਾ ਕੱਲਾ ਕਲਾ ਸਵਾ ਸਵਾ ਲੱਖਣਾ ਲੜਿਆ ਸਾਡੇ 7 ਸਾਲ ਤੇ 9 ਸਾਲ ਦੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਐਡੀਆਂ ਐਡੀਆਂ ਜੰਗਾਂ ਦੇ ਵਿੱਚ ਬਹਾਦਰੀਆਂ ਪ੍ਰਾਪਤ ਕੀਤੀਆਂ ਸਭ ਨੂੰ ਨਲਾਇਕ ਤੇ ਨਿਖਿੱਤ ਤੇ ਨਕੰਮੇ ਤੇ ਟਰਪੂਕ ਤੇ ਕੈਰ ਬਣਾ ਕੇ ਤੁਹਾਡੇ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਸ਼ਾਮਲ ਕਰ ਦੇਣਗੇ ਇਹ ਬਹੁਤ ਵੱਡੇ ਪੱਧਰ ਦੇ ਨੁਕਸਾਨ ਆ ਭਰਾਵੋ ਪੰਜਾਬ ਦਾ ਇਹਦੇ ਬਾਰੇ ਕੋਈ ਨਹੀਂ ਬੋਲਿਆ ਕੋਈ ਸਭ ਚੁੱਪ ਨੇ ਕੋਈ ਵਿਰੋਧੀ ਧਰਨੀ ਬੋਲੀ ਕੋਈ ਬਾਦਲ ਲਾਲ ਨਹੀਂ ਬੋਲਿਆ ਕੋਈ ਕਾਂਗਰਸੀ ਨਹੀਂ ਬੋਲੇ ਇਹਨਾਂ ਦਾ ਬੁੱਲਨੇ ਕੀ ਹੈ ਇਹਦਾ ਅਮਰਦਸ਼ਾਹ ਨਾਲ ਇੱਕ ਗੱਲ ਹੈ ਪੂਰੀ ਜਾਰੀ ਹੈ ਭਵੰਤ ਸਿੰਘ ਦੀ ਤਾਂ ਲੋੜ ਹੀ ਨਹੀਂ ਭਾਜੀਪੀ ਨੂੰ ਦਾ ਇੱਥੇ ਸਰਕਾਰ ਬਣਾਉਣ ਦੀ ਉਹ ਜੋ ਨੀਤੀਆਂ ਲਾਗੂ ਕਰਨਾ ਚਾਹੁੰਦੇ ਆ ਉਹ ਇਹਦੇ ਨਾਲ ਹੀ ਕਰੀ ਜਾਂਦੇ ਆ ਤੁਸੀਂ ਮੈਂ ਤੁਹਾਨੂੰ ਪੰਜਾਬੀ ਉਹ ਸਵਾਲ ਪੁੱਛੂੰਗਾ ਮੈਨੂੰ ਜਵਾਬ ਦਿਓ ਪੰਜਾਬ ਦੇ ਵਿੱਚ ਵਾਈਸ ਚਾਂਸਲਰ ਸੈਂਟਰ ਆਪਣੀ ਮਰਜ਼ੀ ਨਾਲ ਲਾਊਗਾ ਸੈਂਟਰ ਤੈਅ ਕਰੂਗਾ ਕਿਹਨੂੰ ਲਾਉਣਾ ਹੈ ਪ੍ਰੋਫੈਸਰ ਉਹ ਲਾਉਣਗੇ ਸਿੱਖਿਆ ਨੀਤੀ ਉਹ ਤੈਅ ਕਰਨਗੇ ਕਿਹੜਾ ਸਿਲੇਬਸ ਦੇ ਇਤਿਹਾਸ ਪੜਾਉਣਾ ਕਿਹੜਾ ਸਾਇੰਸ ਪੜਾਉਣਾ ਉਹ ਤੈਅ ਕਰਨਗੇ ਤੁਸੀਂ ਇਹ ਖਬਰ ਕਿੰਨੇ ਕ ਖਬਰਾਂ ਚ ਪੜ੍ਹੀ ਹੈ ਬਾਈ ਆ ਥੱਲੇ ਕਮੈਂਟ ਕਰਕੇ ਦੱਸਿਓ ਟਿੱਪਣੀ ਕਰਕੇ ਦੱਸਿਓ ਤੁਸੀਂ ਕਿੰਨੇ ਕ ਮੀਡੀਆ ਚ ਖਬਰ ਸੁਣੀ ਹੈ ਬਾਈ ਦਰਿਆਵਾਂ ਨੂੰ ਜੋੜਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਸਾਰੇ ਭਾਰਤ ਦੇ ਦਰਿਆ ਇਕੱਠੇ ਕਰਨੇ ਆ ਜੋੜਨੇ ਆ ਤੁਸੀਂ ਕਿਸੇ ਖਬਰ ਖਬਰ ਸੁਣੀ ਕੇ ਲੀਡਰ ਦੇ ਮੂੰਹੋਂ ਖਬਰ ਸੁਣੀ ਸੈਂਟਰ ਨੇ ਇਹ ਫਰਮਾਨ ਜਾਰੀ ਕਰਤਾ ਸੂਬਿਆਂ ਨੂੰ ਵੀ ਸਾਰੇ ਜਿਹੜੇ ਦਰਿਆ ਜੋੜ ਦੇਣੇ ਆ ਉਸੇ ਕਰਕੇ ਜਿਹੜੀਆਂ ਤੁਹਾਡੀਆਂ ਨਹਿਰਾਂ ਪੱਕੀਆਂ ਹੋ ਰਹੀਆਂ ਨੇ ਆ ਨਹਿਰਾਂ ਪੱਕੀਆਂ ਹੋ ਰਹੀਆਂ ਨੇ ਥੱਲੋਂ ਸਾਰਾ ਤਲਾ ਵੀ ਥੱਲਾ ਵੀ ਪੱਕਾ ਔਰ ਉਪਰ ਸਰਹੰਦ ਵਾਲੀ ਪੱਕੀ ਕਰ ਤੂ ਸੂਏ ਪੱਕੇ ਕਰੀ ਜਾਂਦੇ ਆ ਇਹ ਉਸੇ ਦਾ ਹਿੱਸਾ ਹੈ ਇਹਨਾਂ ਨਹਿਰਾਂ ਪੱਕੀਆਂ ਹੋਣ ਦੇ ਤੇ ਵਰਲਡ ਬੈਂਕ ਦਾ ਇਸ ਸੈਂਟਰ ਦਾ ਪੈਸਾ ਲੱਗ ਰਿਹਾ ਪੰਜਾਬ ਦਾ ਨਹੀਂ ਪੈਸਾ ਲੱਗ ਰਿਹਾ ਸੋਚੋ ਤੁਹਾਡੇ ਡੈਮਾਂ ਦੇ ਉੱਤੇ ਪ੍ਰਬੰਧ ਕੀ ਦਾ ਕੰਟਰੋਲ ਕੀ ਦਾ ਤੁਹਾਡੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਚੀਫ ਸਕੱਟਰੀ ਦੀ ਪੋਸਟ ਕ੍ਰੀਏਟ ਕਰਕੇ ਅਗਲੇ ਨੇ ਇਹ ਸਾਬਤ ਕਰਤਾ ਵੀ ਆਉਣ ਵਾਲੇ ਕੁਝ ਮਹੀਨਿਆਂ ਕੋ ਸਾਲਾਂ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ ਅਗਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਵੀ ਐਂ ਯੂਟੀ ਬਣਾ ਕੇ ਟੋਟੇ ਕਰਕੇ ਅੱਡੋ-ਅੱਡੀ ਜਿਵੇਂ ਕਸ਼ਮੀਰ ਦੇ ਤੋੜਿਆ ਕਸ਼ਮੀਰ ਨੂੰ ਐਂ ਪੰਜਾਬ ਨੂੰ ਤੋੜ ਦੇਣਾ ਅਗਲੇ ਨੇ ਆਪਾਂ ਨੂੰ ਨਹੀਂ ਆਪਾਂ ਠੀਕ ਹੈ ਆਣਦੇ ਹੀ ਲੱਦੀ ਦੇ ਇੱਥੇ ਉਹ ਲੀਡਰ ਨਾ ਚੜ ਗਏ ਇਹਦੀ ਜੰਦਾਬਾਦ ਕਰ ਲਈ ਉਹਦੀ ਮੁਦਦਾਬਾਦ ਕਰ ਲਈ ਡੋ ਲਾਏ ਪੈਗ ਸੌਗੇ ਬਿਆ ਬਾਗੇ ਕਰਜਾ ਚੱਕ ਲਿਆ ਵੱਡੇ ਘਰ ਪਾਲੇ ਕੋਠੀਆਂ ਪਾਲੀਆਂ ਵੱਡੀਆਂ ਗੱਡੀਆਂ ਲੈ ਲਈਆਂ ਬ੍ਰਾਂਡਡ ਕੱਪੜੇ ਪਾਲੇ ਲਹਾਂਰਬੀ ਵਾਲੇ ਫੋਨ ਲੈ ਲੇ ਦੱਬੀ ਚੱਲੋ ਕੰਮ ਨੂੰ ਵੀ ਜ਼ਮੀਨਾਂ ਵੇਚੀ ਚੱਲੋ ਕੁੜੀਆਂ ਮੁੰਡੇ ਬਾਹਰ ਨੂੰ ਭੇਜੀ ਜਾਓ ਦਵਲਦੋ ਪੰਜਾਬ ਨੂੰ ਕਢ ਦੋ ਖਰਦੋ ਖਤਮ ਕੋਈ ਲੋੜ ਨਹੀਂ ਸਾਨੂੰ ਸੋਚਣ ਦੀ ਵੀ ਬੀਸੀ ਕੌਣ ਲਾ ਰਿਹਾ ਦਰਿਆਵਾਂ ਨੂੰ ਕੌਣ ਜੋੜ ਰਿਹਾ ਰਾਜਤਾਨੀ ਕੌਣ ਖੋਕੇ ਲੈ ਗਿਆ ਡੈਮਾਂ ਦੇ ਪ੍ਰਬੰਧ ਕੌਣ ਖੋਕੇ ਲੈ ਗਿਆ ਸਨ ਸਿੱਖਿਆ ਨੀਤੀ ਕਿੱਦੇ ਦਿੱਲੀ ਕਰਤੀ ਇਤਿਹਾਸ ਨੂੰ ਕਿਵੇਂ ਬਦਲੀ ਜਾਂਦੇ ਆ ਬੋਲੀ ਨੂੰ ਕਿਵੇਂ ਮਾਰੀ ਜਾਂਦੇ ਆ ਉਹ ਪਾਣੀਆਂ ਯਾਰ ਕਿਵੇਂ ਪਾਈ ਜਾਂਦੇ ਆ ਧਰਤੀ ਨੂੰ మే ਮਾਰੀ ਜਾਂਦੇ ਆ ਖੋਹੀ ਦਿਲ ਜਾਂਦੇ ਆ జమీనా ਤੁਹਾਡੀਆਂ ਆ ਕਿਸਾਨ ਕੁੱਟੇ ਜਾਂਦੀ ਪਿੰਡਾਂ ਦੇ ਡਾਂਗਾ ਦਾ ਪੁਲਿਸ ਨੇ ਕੋਈ ਲੋੜ ਨਹੀਂ ਡੱਲੇ ਵਾਲ ਮਰਦਾ ਮਰ ਜਾਣ ਦੇ ਅਸੀਂ ਕੀ ਲੈਣਾ ਉਹ ਪੰਜਾਬ ਦੇ ਲੋਕੋ ਅਪੀਲ ਆ ਤੁਹਾਨੂੰ ਬੇਨਤੀ ਆ ਬਾਈ ਸਮਝ ਲਓ ਗੱਲ ਨੂੰ ਯਾਰ ਸਮਝ ਲਓ ਕਲਪ ਕਲਪ ਕੇ ਬਾਈਕਾਂ ਵਾਲੇ ਹੋਣ ਵਾਲੇ ਹੋਏ ਪਏ ਆ ਯਾਰ ਰੋਜ਼ ਦਿਮਾਗ ਤੇ ਇੰਨਾ ਬੋਝ ਆ ਸਾਲਾ ਇੰਨਾ ਦਿਮਾਗ ਖਰਾਬ ਹੁੰਦਾ ਨੀਂਦ ਨਹੀਂ ਆਉਂਦੀ ਰਾਤ ਨੂੰ ਵੀ ਯਾਰ ਸਾਡੇ ਲੋਕ ਇੰਨਾ ਕੁਛ ਹੋ ਰਿਹਾ ਯਾਰ ਕਿਉਂ ਨਹੀਂ ਯਾਰ ਕਿਉਂ ਨਹੀਂ ਸੋਚ ਰਹੇ ਗੱਲਾਂ ਨੂੰ ਯਾਰ ਕਿੰਨੇ ਵਾਰੀ ਤੁਹਾਨੂੰ ਗੱਲ ਸਮਝਾ ਰਹੇ ਆਂ ਵੀ ਇਹ ਛੋਡਾ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਹੁੰਦਾ ਓਏ ਨਾ ਜ਼ਮੀਨਾਂ ਬਾਰੇ ਗੱਲ ਕਰਦੇ ਆਂ ਨਾ ਜ਼ਮੀਨਾਂ ਵੇਚੋ ਅਸੀਂ ਇਹ ਗੱਲ ਕਰਦੇ ਆਂ ਕਿ ਕਾਨੂੰਨ ਬਣਨਾ ਚਾਹੀਦਾ ਹੈ ਕਿ ਸਾਡੀ ਜਿਹੜੀ ਉਪਜਾਊ ਧਰਤੀ ਹੈ ਬਾਹਰਲਾ ਬੰਦਾ ਕੋਈ ਖੇਤੀਬਾੜੀ ਵਾਲੀ ਧਰਤੀ ਹੈ ਉਹਨੂੰ ਬਾਹਰਲਾ ਬੰਦਾ ਇੱਛਾ ਕਰਕੇ ਲੈ ਨਾ ਸਕੇ ਇੱਕ ਕਾਨੂੰਨ ਜਿਵੇਂ ਦੂਜੇ ਸੂਬਿਆਂ 'ਚ ਪੰਜਾਬ 'ਚ ਬਣਨਾ ਚਾਹੀਦਾ ਅੱਜ ਹਰਾਨੀ ਦੀ ਗੱਲ ਦੇਖੋ ਆਭਾਂਸੀਓ ਛੱਡੀ ਜਾਂਦਾ ਵੱਡੇ ਵੱਡੇ ਗੱਪ ਕੇ ਮੈਂ ਇੱਕ ਰੁਪਿਆ ਨਹੀਂ ਖਾਂਦਾ ਮੈਂ ਪੁੱਛਣਾ ਚਾਹੁੰਦਾ ਭਾਂਸੀਆਂ ਤੈਨੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਐਸ ਵੇਲੇ ਐਸ ਵੇਲੇ ਤੇਰੇ ਸਾਰੇ ਐਮਐਲਏ ਤੂੰ ਖੁਦ ਤੇਰੇ ਸਾਰੇ ਮੰਤਰੀ ਤੇਰੇ ਪਿੰਡਾਂ ਦੇ ਬਣੇ ਹੋਏ ਨਵੇਂ ਸਰਪੰਚ ਤੇਰੇ ਪ੍ਰਧਾਨ ਲਾਏ ਹੋਏ ਤੇਰੇ ਚੇਅਰਮੈਨ ਲਾਏ ਹੋਏ ਐਸ ਵੇਲੇ ਹਜ਼ਾਰਾਂ ਬੰਦਾ ਦਿੱਲੀ ਦੇ ਵਿੱਚ ਬੈਠਾ ਪ੍ਰਚਾਰ ਕਰਦਾ ਤੇਰੀ ਪਾਰਟੀ ਦੀ ਖਾਤਰ ਉਹਦਾ ਖਰਚਾ ਕਿੱਥੋਂ ਹੋ ਰਿਹਾ ਦੱਸਿਆ ਜਾਵੇ ਪੰਜਾਬ ਦੇ ਖਜ਼ਾਨੇ ਚੋਂ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਕੇ ਟੈਕਸ ਇਕੱਠਾ ਕਰ ਰਿਹਾ ਹੈ ਇਕੱਠਾ ਹੁੰਦਾ ਹੈ ਖਜ਼ਾਨੇ ਚ ਉਹ ਸਾਰਾ ਖਰਚਾ ਉੱਥੋਂ ਹੋ ਰਿਹਾ ਹੈ ਬਾਬਰ ਕੁਮਾਰ ਬਾਬਰ ਕੁਮਾਰ ਕੌਣ ਹੈ ਜਿਹੜਾ ਦਿੱਲੀ ਵਾਲਿਆਂ ਦੇ ਭਵੰਤਰੇ ਉੱਤੇ ਆ ਸਿਰ ਤੇ ਬਿਠਾਇਆ ਹੋਇਆ ਹੈ ਜਿਹੜਾ ਸਾਰਾ ਕੰਟਰੋਲ ਕਰਦਾ ਹੈ ਸਾਰੇ ਅਫਸਰਾਂ ਨੂੰ ਹਦਾਇਤਾਂ ਕਰਦਾ ਹੈ ਨੀਤੀਆਂ ਪਾਲਸੀਆਂ ਲਾਗੂ ਕਰਦਾ ਕੌਣ ਹੈ ਬਾਬਰ ਕੁਮਾਰ ਜਿਹਨੂੰ ਜੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਹੈ 70 ਤੋਂ 80 ਬੰਦੇ ਪੰਜਾਬ ਪੁਲਿਸ ਦੇ ਨਾਲ ਲਾਏ ਗਏ ਆ ਕੌਣ ਹੈ ਬਾਬਰ ਕੁਮਾਰ ਉਹ ਬਾਬਰ ਕੁਮਾਰ ਜਿਹਦੇ ਉੱਤੇ ਛੇੜਛਾੜ ਦੇ ਬੁੜੀਆਂ ਨੂੰ ਬੁੜੀਆਂ ਨੂੰ ਛੇੜ-ਛਾੜ ਦੇ ਪਰਚੇ ਦਰਜ ਹੋਏ ਹੁਣ ਦਿੱਲੀ ਦੇ ਵਿੱਚ ਉਹ ਬਾਬਾ ਕੁਮਾਰ ਕੋਈ ਹੈ ਜਵਾਬ ਤੂੰ ਕਹਿਣਾ ਭਵੰਸਿਆ ਮਾਇਕ ਰੁਪਿਆ ਖਾਮਾ ਤਾਂ ਮੈਂ ਜ਼ਹਿਰ ਖਾਮਾ ਜ਼ਹਿਰ ਦੇ ਬਰਾਬਰ ਆ 1 ਰੁਪਿਆ ਵੀ ਮੇਰਾ ਖਾਣਾ ਇਹਦਾ ਜਵਾਬ ਦੇ ਜਿਹੜਾ ਅਰਪਾਂ ਰੁਪਿਆ ਤੂੰ ਬਰਬਾਦ ਕਰ ਰਿਹਾ ਪੰਜਾਬ ਦਾ ਅੱਛਾ ਪੈਸਾ ਕਿੱਥੋਂ ਰਿਹਾ ਉਹ ਤੁਸੀਂ ਉਹ ਹੀ ਸੋਚ ਲਓ ਅੱਜ ਹੀ ਮੈਨੂੰ ਪਤਾ ਲੱਗਿਆ ਮੈਂ ਮੰਡੀ ਬੋਰਡ ਦੇ ਵਿੱਚ ਗੱਲ ਕੀਤੀ ਹੈਰਾਨੀ ਦੀ ਗੱਲ ਦੇਖੋ ਮੈਂ ਮੰਡੀ ਬੋਰਡ ਦੇ ਅਧਿਕਾਰੀ ਨੂੰ ਗੱਲ ਕੀਤੀ ਮੈਂ ਰਿਕਾਰਡਿੰਗ ਵੀ ਪਾ ਦੂੰ ਮੇਰੇ ਕੋਲ ਪਈ ਹੈ ਮੈਂ ਕਹਾਂ ਜੀ ਮੈਂ ਪੰਜਾਬ ਮੰਡੀ ਬੋਰਡ ਦੇ ਅਧਿਕਾਰੀਆਂ ਨਾਲ ਗੱਲ ਕਰਨੇ ਮਰੋ ਹਿੰਦੀ ਬੋਲੀ ਜਾਵੇ ਮੈਂ ਭਾਈ ਸਾਹਿਬ ਮੈਂ ਪੰਜਾਬੀ ਗੱਲ ਕਰ ਰਿਹਾ ਪੰਜਾਬੀ ਚ ਕਹਿੰਦਾ ਜੀ ਮੈਨੂੰ ਪੰਜਾਬੀ ਨਹੀਂ ਪਤਾ ਮੈਂ ਦਿੱਲੀ ਤੋਂ ਆਇਆ ਚੋਰ ਮੂਰ ਨੂੰ ਰਾਈਂ ਸੋਡੇ ਬੱਖ ਬੱਖ ਅਦਾਰਿਆ ਮਹਿਕਮੇ